ਸਿੰਘ ਡੱਲੇਵਾਲ ਨੂੰ ਪੁਲਿਸ ਚੱਕ ਸਕਦੀ ਆ ਇਹ ਖਦ사 ਜ਼ਾਹਰ ਕੀਤਾ ਜਗਜੀਤ ਸਿੰਘ ਡੱਲੇਵਾਲ ਦੇ ਸਾਥੀ ਕਿਸਾਨ ਲੀਡਰ ਦੇ ਵੱਲੋਂ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਡਾਕਟਰਾਂ ਦੀ ਟੀਮ ਭੇਜੀ ਜਾਵੇਗੀ ਡਾਕਟਰਾਂ ਦੀ ਟੀਮ ਦੇ ਨਾਲ ਕੁਝ ਫੋਰਥਸ ਵਾਲੇ ਹੋਣਗੇ ਜੋ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਲੈ ਜਾਣਗੇ ਤਾਂ ਖਨੌਰੀ ਬਾਰਡਰ ਦੇ ਉੱਤੇ ਪਹੁੰਚਣ ਦੇ ਲਈ ਅਪੀਲ ਕਰ ਦਿੱਤੀ ਤੇ ਨਾਲ ਹੀ ਵੱਡੇ ਖੁਲਾਸੇ ਕਰ ਦਿੱਤੇ ਕਿਸਾਨ ਆਗੂ ਦੇ ਵੱਲੋਂ ਦੱਸ ਦਿੱਤਾ ਕਿ ਕਿੱਥੇ ਕਿੱਥੇ ਫੋਰਸ ਲਗਾ ਦਿੱਤੀ ਭਾਰਤ ਮਾਲਾ ਜੋ ਰੋਡ ਬਣ ਰਹੇ ਆ ਉੱਥੇ ਵੀ ਰਸਤੇ ਬੰਦ ਕਰ ਦਿੱਤੇ ਮਿੱਟੀ ਦੀਆਂ ਟਰਾਲੀਆਂ ਭਰ ਕੇ ਅੱਗੇ ਲਗਾ ਦਿੱਤੀਆਂ ਤਾਂ ਜੋ ਕਿਸਾਨ ਖਨੌਰੀ ਬਾਰਡਰ ਨਾ ਪਹੁੰਚ ਸਕਣ ਤੁਹਾਨੂੰ ਕਿਸਾਨ ਲੀਡਰ ਦੀ ਹੀ ਜ਼ੁਬਾਨੀ ਸੁਣ ਆਪਾਂ ਰੋਜ਼ ਸਟੇਜ ਤੇ ਅਲਾਸਮੈਂਟ ਕਰਦੇ ਆ ਪਰ ਅੱਜ ਉਸ ਜਗ੍ਹਾ ਤੇ ਖੜੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰ ਰਵਤਾਂ ਦੇ 24ਵੇਂ ਦਿਨ ਚ ਹੈ ਤਉ ਦੀ ਜਿਹੜੀ ਬਾਡੀ ਸਰੀਰ ਕਚ ਜਿਹੜੀ ਗਰਾਵਟਾਉਣੀ ਸੀ ਉਹ ਲੱਛਣ ਆਪਾਂ ਨੂੰ ਦਿਸਣ ਲੱਗ ਗਏ ਨੇ ਅੱਜ ਜਿਹੜੀ ਅਚਾਨਕੀ ਜਿਹੜੀ ਆਪਣੀ ਟੀਮ ਲਾਈ ਹੋਈ ਆਪਣੇ ਵਲੰਟੀਅਰਾਂ ਦੇ ਉਹਨਾਂ ਨੂੰ ਪੇਲ ਕੀਤੀ ਪ੍ਰਧਾਨ ਜੀ ਨੂੰ ਕਿ ਵੀ ਸੋਨੂੰ ਬਹੁਤ ਚਰ ਹੋ ਗਿਆ ਟਰਾਲੀ ਦੇ ਪਿਆ ਨੂੰ ਨਾ ਹਵਾ دیਏ ਜਾਂ ਨਾਉਣ ਦੀ ਕੋਸ਼ਿਸ਼ ਕੀਤੀ ਤਾਂ ਗਰਮ ਪਾਣੀ ਨਾਲ ਉਹਨਾਂ ਨੇ ਲੱਤਾਂ ਤੇ ਜਿਹਦਾ ਤੌਲੀਆ ਫੇਰਿਆ ਤੋਂ ਨਾਲ ਹੀ ਕਾਲੀ ਦੇ ਵਿੱਚ ਆਪਣੀ ਜਿਹੜੀ ਟੀਮ ਨੇ ਵਲੰਟੀਅਰਾਂ ਨੇ ਉਹਨਾਂ ਦਾ ਕਮੀਜ਼ ਵੀ ਤਾਰਿਆ ਪਜਾਮਾ ਵੀ ਤਵੇ ਨੁਮਾ ਦੇ ਨੇ ਆ ਤਾਂ ਇੱਕੇ ਦਾ ਅਚਾਨਕ ਬਾਹਰ ਜਿਹੜੀ ਹਵਾ ਦੇ ਨਾਲ ਸੁਣ ਹੋਣਾ ਸੁਣੋ ਕਿ ਉਲਟੀਆਂ ਆਉਣੀਆਂ ਅਚਾਨਕ 5-7 ਮਿੰਟ ਬੇਹੋਸ਼ ਹੋ ਗਏ ਸੀਗੇ ਤੋਂ ਸਾਰੋ ਉੱਥੇ ਜਿਹੜੀ ਆਪਣੇ ਬਰੰਟ ਯਾਰਾਂ ਨੇ ਬੜੀ ਸਮਝ ਦੇ ਨਾਲ ਹੋਸ਼ ਦੇ ਨਾਲ ਆ ਕੇ ਪ੍ਰਧਾਨ ਜੀ ਨੂੰ ਸਾਭਿਆ ਜਿਹੜੀ ਸਵਾਇਮਾਨ ਦੀ ਟੀਮ ਹੈ ਡਾਕਟਰਾਂ ਦੀ ਕਿਉਂਕਿ ਮੈਡੀਕਲ ਤਾਂ ਆਪਾਂ ਕੋਈ ਲੈਣਾ ਨਹੀਂ ਉਹਨਾਂ ਨੇ ਜਿਹੜੀਆਂ ਲੱਤਾਂ ਬਾਹਾਂ ਲਾ ਕੇ ਲੱਤਾਂ ਸਿਰ ਉੱਚਾ ਨੀਵਾ ਕਰਕੇ ਉਹ 10 ਮਿੰਟਾਂ ਦੇ ਵਿੱਚ ਮਾੜਾ ਮੋਟਾ ਹੋਸਟੇ ਆਏ ਨੇ ਅਚਾਨਕ ਜਿਹੜੀ ਹੈ ਸਥਿਤੀ ਵਿਗੜੀ ਹੋਈ ਸੀ ਨਾਲ ਪ੍ਰਧਾਨ ਜੀ ਸਾਨੂੰ ਸ਼ੁਰੂ ਤੋਂ ਇਹ ਕਹਿੰਦੇ ਰਹੇ ਨੇ ਭਈ ਜਾਂ ਤਾਂ ਸਰਕਾਰ ਮੰਗਾ ਲਾਗੂ ਕਰ ਦੇ ਅਗਰ ਨਹੀਂ ਲਾਗੂ ਕਰਦੇ ਜਿਹੜੀ ਮੇਰੀ ਮੌਤ ਐ ਜਾਂ ਜਿਹੜੀ ਮੇਰੀ ਸ਼ਹੀਦੀ ਐ ਲੋਕਾਂ 'ਚ ਹੋਵੇ ਬਾਬਾ ਸੂਰਜ ਸਿੰਘ ਵਾਲੀ ਨਾ ਹੋਵੇ ਕਿ ਮੈਂ 5 5 4 4 ਸਾਲ ਪੁਲਿਸੇ ਤੋਂ ਚੱਕ ਕੇ ਲੈ ਜੇ ਹਸਪੀਟਲਾਂ ਦੇ ਵਿੱਚ ਗੂਲਗੋਸ਼ ਲਈ ਜਾਣ ਮੇਰੀਆਂ ਲੱਤਾਂ ਵਾਹ ਵਨ ਕੇ ਨਾ ਮਾਰਨ ਦੇਣ ਨਾ ਜਿਉਣ ਦੇਣ ਇਸ ਤੋਂ ਵੇਤਰੇ ਐ ਕਿ ਪੰਜਾਬੀ ਉਹ ਖਾਸ ਕਰਕੇ ਨਾਲ ਹਰਿਆਣੇ ਦੇ ਜਿਹੜੀ ਅੱਜ ਪਿੰਡਾਂ ਦੇ ਵਿੱਚ ਫੋਰਸ ਆਈ ਹੈ ਜਿਹੜਾ ਨਵਾਂ ਰੋਡ ਲਿਖ ਲਿਆ ਆਪਣਾ ਭਾਰਤ ਮਾਲਾ ਜਿਹਨੂੰ ਕਹਿੰਦੇ ਆ ਇਹ ਵੀ ਇਹਨਾਂ ਨੇ ਇਧਰ ਲੱ ਖੱਬੇ ਪਾਸੇ ਵਾਲਾ ਸਾਰਾ ਬੰਦ ਕਰਤਾ ਮਿੱਟੀ ਦੇ ਟਰਾਲੀਆਂ ਭਰ ਕੇ ਕੈਂਟਰ ਭਰ ਕੇ ਉਹ ਰਸਤਾ ਬੰਦ ਕਰਨਾ ਇਧਰ ਨੇੜਲੇ ਪਿੰਡਾਂ ਦੇ ਵਿੱਚ ਪੁਲਿਸ ਬਹੌਣੀ ਮੂਰੇ ਰੋਡ ਜਾਮ ਕਰਨਾ ਇਧਰੋਂ ਪੰਜਾਬ ਪੁਲਿਸ ਨੇ ਆਪਦੀ ਫੋਰਸ ਜਿਹੜੀ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਖਨੌਰੀ ਬੁલાਵਣੀ ਇਹ ਭਰਾਵੋ ਸਾਫ ਦਿਸ ਰਿਹਾ ਝਲਕ ਕਿ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਉਹਨਾਂ ਦੀ ਵਿਉਂਤਬੰਦੀ ਬਣ ਰਹੀ ਹੈ ਕਿਉਂਕਿ ਜੇ ਡਾਕਟਰਾਂ ਦੀ ਜਿਹੜੀ ਟੀਮ ਹੈ 24 ਦਿਨਾਂ ਤੋਂ ਲਗਾਤਾਰ ਡੱਲੇਵਾਲ ਸਾਹਿਬ ਨੂੰ ਟ੍ਰੀਟਮੈਂਟ ਕਰ ਰਹੇ ਆ ਉਹਨਾਂ ਨੇ ਰਿਪੋਰਟਾਂ ਜਨਤਕ ਵੀ ਕਰੀਆਂ ਪਰ ਹੁਣ ਐਮਰਜੈਂਸੀ ਕੀ ਲੋਡ ਪੈ ਗਈ ਪੰਜਾਬ ਸਰਕਾਰ ਨੂੰ ਜਿਹੜੀ ਟੀਮ ਭੇਜੀ ਹੈ ਡਾਕਟਰਾਂ ਦੀ ਟੀਮ ਕਿੰਨੀ ਹੈ 2 ਦਰਜਨਾ 2 ਦਰਜਨਾ ਟੀਮ ਭੇਜੀ ਹੈ ਕਿ ਜੀ ਲੋਡ ਹੈ ਪਰ ਉਹਦੀ ਆਪਾਂ ਨੂੰ ਪਤਾ ਵੀ ਜਿਹੜੀ 2 ਦਰਜਨਾ ਟੀਮ ਭੇਜੀ ਹੈ ਡਾਕਟਰਾਂ ਦੀ ਉਹਦੇ ਵਿੱਚੋਂ 50% ਕਮਾਂਡੋ ਐ ਦੇਖਣ ਨੂੰ ਡਾਕਟਰ ਦਿਸਣਗੇ ਬਈ ਉਹਨਾਂ ਨੂੰ ਆਪਣੇ ਹਾਲ ਚ ਵੜ ਕੇ ਪ੍ਰਧਾਨ ਦੇ ਨੇੜੇ ਜਾ ਕੇ ਡਾਕਟਰਾਂ ਦਾ ਰੂਪ ਧਾਰ ਕੇ ਤਾਂ ਪ੍ਰਧਾਨ ਜੀ ਨੂੰ ਉੱਥੋਂ ਠਾ ਕੇ ਤਾਂ ਆਪਦੀ ਗੱਡੀ ਦੇ ਵਿੱਚ ਅਸੀਂ ਇੱਥੋਂ ਕੱਢਣਾ ਹੈ ਮੋਰਚੇ ਚੋਂ ਤਾਂ ਆਪਾਂ ਕਦੇ ਵੀ ਡਾਕਟਰਾਂ ਨੂੰ ਮਨਾ ਨਹੀਂ ਕੀਤਾ ਵੀ ਜੋ ਤੁਹਾਨੂੰ ਟ੍ਰੀਟਮੈਂਟ ਚਾਹੀਦਾ ਲੈ ਲਓ ਪਰ ਜਿਹੜੇ ਦੋ ਡਾਕਟਰ ਹੁਣ ਤੱਕ 24 ਦਿਨ ਲਗਾਤਾਰ ਪ੍ਰਧਾਨ ਜੀ ਦੇ ਟ੍ਰੀਟਮੈਂਟ ਕਰ ਰਹੇ ਸੀ ਅਚਾਨਕ ਉਹਨਾਂ ਨੂੰ ਬਦਲਿਆ ਗਿਆ ਜਾਂ ਤਾਂ ਉਹਨਾਂ 'ਚ ਕਮੀ ਸੀ ਜਾਂ ਫਿਰ ਜਿਹੜੇ ਅੱਜ ਲਾ ਰਹੇ ਹੋ ਤੁਸੀਂ ਇਹ 'ਚ ਕਮੀ ਐ ਤਾਂ ਖਾਸ ਕਰਕੇ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਭਰਾਵੋ ਪ੍ਰਧਾਨ ਜੀ ਨੇ ਜੋ ਲੋਕਾਂ ਨੂੰ ਕਿਹਾ ਜੋ ਲੋਕਾਂ ਨਾਲ ਵਾਅਦਾ ਕੀਤਾ ਬਈ ਮੈਂ ਉਹ ਲੀਡਰਾਂ ਤੋਂ ਨਹੀਂ ਕਹਾ ਕੁਛ ਤੇ ਕਰਾਂ ਕੁਛ ਜੋ ਸੋਡੇ ਸਾਹਮਣੇ ਕਿਹਾ ਉਹ ਸਥਿਤੀ ਵੀ ਉਹਨਾਂ ਦੇ ਸਾਹਮਣੇ ਆ ਲੜ ਰਿਹਾ ਹੈ ਲੜਨ ਦੇ باوجود ਵੀ ਜਿਹੜਾ ਸ੍ਰੀਮ ਕੋਰਟ ਦੇ ਕੱਲ ਇਹ ਆ ਰਿਹਾ ਸੀ ਵੀ ਸਾਨੂੰ ਡੱਲੇਵਾਲ ਦੀ ਸਿਹਤ ਦੀ ਬਹੁਤ ਲੋੜ ਹੈ ਪਰ ਡੱਲੇਵਾਲ ਸਾਹਿਬ ਉਹਨਾਂ ਦਾ ਜਵਾਬ ਦੇਣਾ ਚਾਹੁੰਦੇ ਸੀ ਵੀ ਮੇਰੀ ਲੋੜ ਨਹੀਂ ਪੂਰੇ ਭਾਰਤ ਦੇ ਜਿਹੜੇ ਕਿਸਾਨ ਮਜ਼ਦੂਰ ਖੁਦਕਸ਼ੀਆਂ ਕਰ ਰਹੇ ਨੇ ਲੋੜ ਉਹਨਾਂ ਦੀ ਹੈ ਬਚਾਉਣ ਦੀ ਡੱਲੇਵਾਲ ਸਾਹਿਬ ਦੀ ਨਾ ਸੂਚ ਨੂੰ ਤੁਸੀਂ ਦਵਾ ਸਕਦੇ ਹੋ ਨਾ ਸੂਚ ਦਬਣੀ ਹੈ ਭਾਰਤ ਦੇ ਲੋਕਾਂ ਨੂੰ ਕਿਰਤੀ ਲੋਕਾਂ ਨੂੰ ਕੀ ਦਿੰਦੀ ਹੈ ਸਰਕਾਰ ਇਸ ਨੂੰ ਬਚਾਓ ਤਾਂ ਉਹ ਅੱਜ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਮੈਂ ਸਾਰੀ ਜਿਹੜੀ ਰਿਪੋਰਟ ਹੈ ਸ੍ਰੀਮ ਕੋਰਟ ਦੀ ਜੋ ਪ੍ਰਚਾਰ ਹੋ ਰਿਹਾ ਵੀ ਕਿਸਾਨ ਇੱਧਰ ਨਹੀਂ ਆਉਂਦੇ ਸਾਨੂੰ ਕਿਸਾਨ ਦੱਸਦੇ ਨਹੀਂ ਪਰ ਸੇਤ ਜਵਾਬ ਦੇਣ ਦੇ ਬਾਵਜੂਦ ਵੀ ਉਹਨੇ ਕਿਹਾ 5 ਮਿੰਟ ਜ਼ਰੂਰ ਬੋਲੂਗਾ ਪਰ ਸ੍ਰੀਮ ਕੋਰਟ ਨੇ ਉਹ ਸਪੀਕਰ ਬੰਦ ਕਰਤਾ ਉਹਨਾਂ ਦੀ ਜਿਹੜੀ ਗੱਲ ਸੁਣਾਉਣਾ ਚਾਹੁੰਦੇ ਸੀ ਨਹੀਂ ਸੁਣੀ ਜਿਹੜੀ ਆਪ ਦੀ ਸੁਣਾਉਣਾ ਚਾਹੁੰਦੇ ਸੀ ਕੋਸ਼ਿਸ਼ ਕੀਤੀ ਹੈ ਪਰ ਉਹਦੇ ਵੀ باوجود ਡੱਲੇਵਾਲ ਸਾਹਿਬ ਇਹ ਸੋਚਦੇ ਨੇ ਕਿ ਜਿਹੜੀ ਮੇਰੀ ਮਨ ਦੀ ਭਾਵਨਾ ਉਹ ਲੋਕਾਂ 'ਚ ਵੀ ਜਾਵੇ ਕੋਈ ਗਲਤਫਹਿਮੀ ਜਨਾ ਰਹਿ ਜੇ ਕਿ ਡੱਲੇਵਾਲ ਸਾਹਿਬ ਦਲੀਲ ਤੋਂ ਭੱਜੇ ਗੱਲ ਤੋਂ ਭੱਜੇ ਹਰ ਇੱਕ ਚੀਜ਼ ਦਾ ਜਵਾਬ ਜਿਵੇਂ ਉਹਦੇ ਅੰਮਿਤ ਸ਼ਾਹ ਦਾ ਜਵਾਬ ਦਿੱਤਾ ਗਿਆ ਅੰਮਿਤ ਸ਼ਾਹ ਨੇ ਜੋ ਕਿਹਾ ਉਹਦਾ ਜਵਾਬ ਦਿੱਤਾ ਡੱਲੇਵਾਲ ਸਾਹਿਬ ਨੇ ਜੋ ਸ੍ਰੀਮ ਕੋਰਟ ਤੋਂ ਆਡਰ ਆਏ ਉਹਨਾਂ ਦਾ ਵੀ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਸੁਣਿਆ ਨਹੀਂ ਪੰਜਾਬ ਸਰਕਾਰ ਦਾ ਰੋਲ ਜਿਹੜਾ ਆਪਾਂ ਲੋਕ ਕਹਿ ਰਹੇ ਸੀ ਕਿ ਵੀ ਸਾਰੀ ਸਿਆਸੀ ਪਾਰਟੀਆਂ ਦੇ ਐਮਪੀ ਐਮਐਲਏ ਮੰਤਰੀ ਆ ਰਹੇ ਨੇ ਭਗਵਾਨ ਤਾਂ ਮਾਣ ਨੂੰ ਇੱਥੇ ਹੌਣ ਚ ਕੀ ਸੰਗ ਲੱਗਦੀ ਐ ਪੰਜਾਬ ਦਾ ਮੁੱਖ ਮੰਤਰੀ ਐ ਪੰਜਾਬ ਦੀ ਸਟੇਟ ਤੇ ਸਟੈਂਡ ਲੈ ਜਿੱਦੇ ਕੇਸਰੀਵਾਲ ਤੇ ਮਾੜਾ ਜਿਹਾ ਪਰਚਾ ਹੋਇਆ ਸੀ ਤੇਰੇ ਦਿੱਲੀ ਦੇ ਐਮਐਲਏ ਪੰਜਾਬ ਦੇ ਐਮਐਲਏ ਤੇਰੇ ਰਾਜ ਸਭਾ ਦੇ ਮੈਂਬਰ ਐਮਪੀ ਭੁੱਖ ਹੜਤਾਲ ਤੇ ਬੈਠੇ ਸੀ ਦਿੱਲੀ ਸੜਕਾਂ ਤੇ ਕੀ ਅੱਜ ਤੁਸੀਂ ਜੋ ਸਟੇਟ ਦਾ ਆਗੂ ਜਿਹੜੀ ਸਟੇਟ ਨੇ ਪੂਰੇ ਦੇਸ਼ ਨੂੰ ਨਾਜ ਪੈਦਾ ਕਰਕੇ ਭੁੱਖਮਰੀ ਤੋਂ ਬਚਾਇਆ ਹੋਵੇ ਜਿਹੜੇ ਦੇਸ਼ ਦਾ ਪ੍ਰਧਾਨ ਮੰਤਰੀ ਦੂਜੇ ਦੇਸ਼ਾਂ ਤੋਂ ਝੋਲੀ ਅੱਡ ਕੇ ਨਾਜ ਮੰਗਦਾ ਹੋਵੇ ਉਹਨੂੰ ਪੈਰਾ ਤੇ ਕਰਨ ਵਾਲਾ ਅੱਜ ਕਿਸਾਨ ਆਗੂ ਆਪਦੀ ਜਿਹੜੀ ਜਾਨ ਹੈ ਉਹ ਪਲ-ਪਲ ਦਾ ਨਹੀਂ ਪਤਾ ਵੀ ਕਿਹ ਖਬਰ ਆਵੇ ਤਾਂ ਪ੍ਰਭੂ ਉਹ ਜਿਹੜੀ ਆਪਦੀ ਮਨ ਦੀ ਭਾਵਨਾ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦਾ ਸੀ ਦੱਸਣਾ ਚਾਹੁੰਦਾ ਸੀ ਬਈ ਕਿਸੇ ਨੂੰ ਭੁਲੇਖਾ ਨਾ ਰਹੇ ਜੇ ਜਦੋਂ ਉਹਨਾਂ ਨੂੰ ਉਲਟੀ ਆਈ ਐ ਉਦੋਂ ਵੀ ਉਹਨਾਂ ਨੇ ਕਿਹਾ ਸਾਨੂੰ ਸਾਰੀ ਸਾਡੀ ਟੀਮ ਕੋਲੇ ਉਹੋ ਵੀਡੀਓ ਨਹੀਂ ਬਣਾ ਸਕੇ ਸਾਰੇ ਉਸ ਹਾਲਾਤ ਹੀ ਇਹ ਬਣ ਗਏ ਸੀ ਉਹਨੇ ਫੇਰ ਕਿਹਾ ਵੀ ਦੇਖ ਲਓ ਯਾਰ ਜਿਹਨੂੰ ਭੁਲੇਖਾ ਲੱਗਦਾ ਵੀ ਡੱਲੇਵਾਲ ਕੋਈ ਡਰਾਮਾ ਤਾਂ ਨਹੀਂ ਕਰਦਾ ਇਹ ਸ਼ਬਦ ਖੀਰ ਜਦੋਂ ਉਲਟੀ ਆ ਕੇ ਬੇਹੋਸ਼ ਹੋਏ ਨੇ ਭਈ ਦੇਖ ਲਓ ਦਿਖਾ ਦਿਓ ਵੀ ਡੱਲੇਵਾਲ ਕੋਈ ਡਰਾਮਾ ਨਹੀਂ ਕਰ ਰਿਆ ਤਾਂ ਭਰਾਵੋ ਇਹ ਸਥਿਤੀ ਦੇ ਵਿੱਚ ਹੁਣ ਪੰਜਾਬੀ ਆਪਾਂ ਇੱਕ ਬਾਦ ਦੂਜੇ ਨੂੰ ਦੂਸ਼ਣਵਾਦੀ ਬਹੁਤ ਕਰਦੇ ਆਂ ਐ ਨਹੀਂ ਕਰਨਾ ਚਾਹੀਦਾ ਸੀ ਐ ਨਹੀਂ ਕਰਨਾ ਚਾਹੀਦਾ ਸੀ ਅਸੀਂ ਜਿਹੜੀ ਮੰਗਾਂ ਜਿਹੜੀ ਸਥਿਤੀ ਹੈ ਟਰਾਲੀ 'ਚ ਬੈਠ ਕੇ ਡੱਲੇਵਾਲ ਸਾਹਿਬ ਨੇ 24 ਦਿਨਾਂ ਦੇ ਵਿੱਚ ਪੂਰੇ ਦੇਸ਼ ਦੀ ਰਾਜਨੀਤੀ ਬਦਲਤੀ ਪੂਰੇ ਕਿਰਤੀ ਲੋਕਾਂ ਨੂੰ ਸੁਨੇਹਾ ਦਿੱਤਾ ਤਾਂ ਪ੍ਰਭੂ ਜੇ ਹੁਣ ਨਾ ਉੱਠਾਂਗੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਮੀਨਾਂ ਤੇ ਹਮਲੇ ਹੋਣੇ ਆ ਇੱਕ ਮੈਂ ਨਾਲ ਬੇਨਤੀ ਹੋਰ ਕਰਦਾ ਜਿਹੜੇ ਖਨੌਰੀ ਦੇ ਨਾਲ ਸਾਡੇ ਪਿੰਡ ਲੱਗਦੇ ਨੇ ਜਾਂ ਉਹ ਹਰਿਆਣੇ ਦੇ ਹੋਣ ਪੰਜਾਬ ਦੇ ਹੋਣ ਉਹਨਾਂ ਨੂੰ ਪੀਲ ਹੈ ਪ੍ਰਭੂ ਉਠੋ ਡਰੋ ਰਾਜੇ ਸੋਢੀ ਪਿੰਡ ਦੇ ਵਿੱਚ ਚਾਰ ਵਸਾਂ ਆ ਗਈਆਂ ਲਾਉਂਸਮੈਂਟ ਕਰਕੇ ਪਿੰਡ ਦਾ ਕੱਟ ਕਰਕੇ ਕੋਸ਼ਿਸ਼ ਕਰੋ ਪੁਲਿਸ ਨੂੰ ਪਿੰਡ ਚੋਂ ਕੱਢਣ ਤੋਂ ਮੈਂ ਕਿਉਂ ਕਹਿ ਰਿਹਾ ਵੀ ਕਿਉਂ ਕੱਢਣੀ ਹੈ ਜਿਹੜੇ ਲੋਕ ਸਾਨੂੰ ਦਿੱਲੀ ਚ ਨਹੀਂ ਵੜਨ ਦਿੰਦੇ ਵੀ ਤੁਸੀਂ ਆਪਦੀ ਰਾਜਧਾਨੀ ਤੇ ਨਹੀਂ ਆਉਂਦੇ ਭਰਾਵੋ ਫਿਰ ਸਾਡੇ ਪਿੰਡਾਂ ਚ ਆ ਕੇ ਕਿਉਂ ਵਰਦੇ ਤੁਸੀਂ ਦਿੱਲੀ ਰਹੋ ਆਪਦੀ ਫੋਰਸ ਨੂੰ ਦਿੱਲੀ ਰੱਖੋ ਆਪ ਮੁੱਖ ਮੰਤਰੀ ਆਪਦੀ ਫੋਰਸ ਚੰਡੀਗੜ੍ਹ ਰੱਖੇ ਸਾਡੇ ਪਿੰਡਾਂ ਦੇ ਵਿੱਚੋਂ ਮੈਨੂੰ ਲੱਗਦਾ ਹੈ ਪੰਚਾਇਤਾਂ ਨੂੰ ਕਲੱਬਾਂ ਨੂੰ ਆਮ ਦੇ ਪਿੰਡਾਂ ਦੇ ਵਿੱਚ ਲੌਂਸਮੈਂਟ ਕਰਕੇ ਜਿੱਥੇ ਵੀ ਕੋਈ ਫਿਰਨੀ ਤੇ ਖੜੀ ਐ ਆਪਣੇ ਧਰਮਸ਼ਾਲਾ ਚ ਖੜੀ ਐ ਸਕੂਲ ਚ ਖੜੀ ਐ ਫੋਰਸ ਉਹਨੂੰ ਘੇਰ ਕੇ ਸਵਾਲ ਕਰਨਾ ਚਾਹੀਦਾ ਹੈ ਵੀ ਭਾਈ ਹੁਣ ਸਾਡੇ ਪਿੰਡਾਂ ਚ ਕਿਉਂ ਰਹੋ ਸਾਡਾ ਕਿਸਾਨਾਂ ਦਾ ਧਰਨਾ ਚੱਲਦਾ ਮਰ ਰਵਰ ਤੇ ਆਗੂ ਸਾਡਾ ਬੈਠਾ ਹੈ ਇਹਦੀ ਸੁਰੱਖਿਆ ਅਸੀਂ ਕਰ ਰਹੇ ਸੋਡੀ ਸੁਰੱਖਿਆ ਦੀ ਲੋੜ ਨਹੀਂ ਸੋਡੀ ਸੁਰੱਖਿਆ ਨੇ ਸਾਰਾ ਦੇਸ਼ ਗਹਿਣੇ ਕਰਤਾ ਕਿਸਾਨ ਖੁਦਕਸ਼ੀ ਕਰ ਰਹੇ ਨੇ ਜ਼ਮੀਨਾਂ ਤੇ ਕਬਜ਼ੇ ਅਡਾਨੀ ਵਾਨੀ ਕਰ ਰਹੇ ਨੇ ਇਹ ਮੰਗਾਂ ਨੂੰ ਰੋਕਣ ਦੀ ਖਾਤਰ ਢੱਲੇਵਾਲ ਸਾਹਿਬ ਮਰ ਰਵਰ ਤੇ ਬੈਠੇ ਨੇ ਤਾਂ ਅੱਜ ਦੀ ਜਿਹੜੀ ਤਸਵੀਰ ਸੀ ਉਹ ਸੋਡੇ ਨਾਲ ਸਾਂਝੀ ਕੀਤੀ ਹੈ ਇਹ ਸਾਰੀ ਜਿਹੜੀ ਵੀਡੀਓ ਸੁਣ ਕੇ ਨਾਲ ਦੀ ਨਾਲ ਬੇਨਤੀਆਂ ਸ਼ੇਅਰ ਕਰਕੇ ਘਰ ਘਰ ਤੇ ਜਿਹੜਾ ਡੱਲੇਵਾਲ ਸਾਹਿਬ ਦਾ ਸੁਨੇਹਾ ਜਾਵੇ ਸਰਕਾਰ ਨੂੰ ਵੀ ਪਤਾ ਲੱਗੇ ਕਿ ਲੋਕ ਕਿੰਨੇ ਦੁਖੀ ਨੇ ਇਹਨਾਂ ਦੀਆਂ ਨੀਤੀਆਂ ਤੋਂ ਇਹ ਸਿਸਟਮ ਤੋਂ ਜੇ ਕੋਈ ਆਗੂ ਮਿਲਿਆ ਜੇ ਕੋਈ ਆਗੂ ਲੜਦਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਰਾਵੋ ਇੱਕ ਰਾਹ ਦਸਾ ਕੇ ਜਾਊਗਾ ਡੱਲੇਵਾਲ ਸਾਹਿਬ ਤਾਂ ਮੇਰੀ ਅਪੀਲ ਹੈ ਕਿ ਆਪਾਂ ਨੇੜਲੇ ਪਿੰਡਾਂ ਨੂੰ ਜਿਹੜਾ ਮੈਂ ਮੈਸੇਜ ਦਿੱਤਾ ਲਾਉਸਮੈਂਟਾਂ ਵੀ ਕਰਨ ਜੇ ਕਿਸੇ ਪਿੰਡ ਚ ਫੋਰਸ ਹੋਣੀਆਂ ਨੂੰ ਵਾਪਸੀ ਕਰਨ ਤੇ ਰਾਤ ਨੂੰ ਐਸ ਮੋਰਚੇ ਦੇ ਵਿੱਚ ਪੂਰੀ ਹਾਜ਼ਰੀ ਭਰਨ ਤੇ ਖਾਸ ਕਰਕੇ ਪੰਜਾਬੀਆਂ ਨੂੰ ਕਿ ਜਿਹੜੇ ਪਿੰਡ ਦੇ ਵਿੱਚ ਹੋਣਾ ਡੀਕੋ ਲੌਸਮੈਂਟਾਂ ਕਰਕੇ ਐਨਾ ਡੀਕੋ ਸਾਡੇ ਕੋਲੇ ਫੰਡ ਨਹੀਂ ਸਾਡੇ ਕੋਲੇ ਕਿਸਾਨ ਯੂਨੀਅਨ ਦੀ ਪਿੰਡ ਦੀ ਕਾਈ ਨਹੀਂ ਸਾਨੂੰ ਕਿਹਾ ਨਹੀਂ ਹਰੇਕ ਪਿੰਡ ਦੇ ਵਿੱਚੋਂ ਪਿੰਡਾਂ ਦੇ ਵਿੱਚੋਂ ਦੋ-ਦੋ ਗੱਡੀਆਂ 10-10 20-20 ਬੰਦੇ ਆਪ ਦਾ ਤੇਲ ਮਚਾ ਕੇ ਭਰਾਵੋ ਅੱਜ ਆਪਦੀ ਜ਼ਮੀਨ ਵਿਚਾਰ ਰਹੇ ਆ ਤੇ ਡੱਲੇਵਾਲ ਸਾਹਿਬ ਲੜ ਰਹੇ ਆ ਪੀਲ ਹੈ ਕਿ ਖਨੌਰੀ ਪਹੁੰਚੋ ਤਾਂ ਸਰਕਾਰ ਦਾ ਸਾਹਮਣਾ ਕਰਾਂਗੇ ਸਰਕਾਰ ਦਾ ਪੂਰਾ ਸਾਹਮਣਾ ਕਰਾਂਗੇ ਆਪ ਦੇ ਬਚਾ ਲਈ ਆਪ ਦੀ ਸੁਰੱਖਿਆ ਵਾਸਤੇ ਜਿੰਨਾ ਜੋ ਕੁਝ ਹੋਇਆ ਕਰਾਂਗੇ ਤਾਂ ਇਸ ਕਰਕੇ ਮੇਰੀ ਅਪੀਲ ਹੈ ਜਿਹੜੇ ਪਿੰਡਾਂ ਦੇ ਵਿੱਚੋਂ ਫੌਜੀ ਰਟਾਇਰਮੈਂਟ ਹੋ ਕੇ ਆਏ ਨੇ ਉਹ